ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਅੱਜ ਲੈ ਕੇ ਆਏ ਤੁਹਾਡੇ ਵਾਸਤੇ machine work ਦੇ ਵਿੱਚ suit ਆ, ਤੁਸੀਂ ਦੇਖ ਸਕਦੇ ਹੋ। ਇਹ ਰਾਮ ਟੈਕਸ ਦਾ suit ਆ, ਲਾਈਨਾਂ ਵਾਲਾ, ਲਾਈਨਾਂ ਵਾਲਾ ਸਟੱਫ ਆ ਇਹ ਪਸ਼ਮੀਨੇ ਦੇ ਵਿੱਚ। ਇਹਦੇ ਵਿੱਚ ਇਸ ਤਰ੍ਹਾਂ ਲਾਈਨਾਂ ਹੈ। ਇਹ ਪਿਸਤਾ ਸ਼ੇਡ ਆ। ਇਸ ਦੇ ਵਿੱਚ ਵੀਡੀਓ ਵਿੱਚ ਥੋੜ੍ਹਾ ਜਿਹਾ ਲਾਈਟ ਆ ਰਿਹਾ, ਲਾਈਟ ਨਹੀਂ ਗਾ, ਇੱਕ ਦੋ ਸ਼ੇਡ ਥੋੜ੍ਹਾ ਜਿਹਾ ਡਾਰਕ ਆ। ਅਤੇ ਇਹਦੇ ਉੱਪਰ ਆਪਾਂ machine ਦਾ ਕੰਮ ਕੀਤਾ, ਦੇਖ ਸਕਦੇ ਹੋ ਸ਼ੇਡਿੰਗ ਦਾ ਕੰਮ ਆ ਇਹ। ਤੁਹਾਨੂੰ ਨੇੜੇ ਤੋਂ ਵਿਖਾ ਦਿੰਦੇ ਆ। ਡਬਲ ਸ਼ੇਡ ਨਾਲ ਕੰਮ ਕੀਤਾ ਹੋਇਆ, ਹਰੇਕ ਪੱਤੀ ਦੇ ਵਿੱਚ, ਫੁੱਲ ਵਿੱਚ ਸ਼ੇਡ ਲਾਏ ਹੋਏ ਆ। ਬਹੁਤ ਸੋਹਣਾ suit ਆ ਇਹ, ਕਲਰ ਬਹੁਤ ਸੋਹਣੇ ਜੱਚ ਰਹੇ ਆ। ਇਹ ਇਸ ਤਰ੍ਹਾਂ ਕੋਰਨਰ ਆ ਘੇਰੇ ਦਾ, ਇਹ ਉੱਪਰ ਨੂੰ ਚਾਕ ਜਾਂਦੇ ਆ, ਇਸ ਤਰ੍ਹਾਂ ਕੰਮ ਰਹੂਗਾ। ਤੁਸੀਂ ਦੇਖ ਸਕਦੇ ਹੋ, ਦੂਰੋਂ ਵੀ ਦੇਖ ਸਕਦੇ ਹੋ ਇਸ ਤਰ੍ਹਾਂ ਘੇਰਾ। ਬਹੁਤ ਸੋਹਣਾ ਕੰਮ ਆ, ਸਫਾਈ ਦੇ ਨਾਲ ਕੰਮ ਕੀਤਾ ਹੋਇਆ। ਅਤੇ ਇਹ ਇਸ ਦੀ ਬਾਜੂ ਦਾ ਕੰਮ ਆ। ਸਲਵਾਰ ਦੇ ਪੌਂਚਾਂ 'ਤੇ ਕੰਮ ਨਹੀਂ ਹੈ, ਇਹ ਪਸ਼ਮੀਨੇ ਦੇ ਕੀਤਾ ਹੋਇਆ, ਰਾਮ ਟੈਕਸ ਦਾ ਪਸ਼ਮੀਨਾ। ਇਸ ਦੇ ਨਾਲ ਦੁਪੱਟਾ ਜਿਹੜਾ ਆਪਾਂ ਚਨੂਨ ਦਾ ਲਾਇਆ ਹੋਇਆ, ਸੈਮੀ ਚਨੂਨ ਦਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਟਾਈ ਡਾਈ ਕੀਤਾ ਹੋਇਆ। ਇਹਦੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਲਾਈਨਾਂ, ਵਿੱਚ ਇਸਦੇ ਫਲਾਵਰ ਆ ਇਸ ਤਰ੍ਹਾਂ। ਸਾਈਡ 'ਤੇ ਉਸ ਨੂੰ suit ਦੇ ਵਿੱਚ ਜਿਹੜੇ ਕਲਰ ਆ ਉਹੀ ਕਲਰ ਲੈਸ ਦੇ ਆ, ਅਤੇ ਆਪਾਂ ਇਸ ਤਰ੍ਹਾਂ ਲੈਸ ਲਾਈ ਹੋਈ ਆ, ਗੁੰਮ ਕਰਕੇ ਲੈਸ ਲਾਈ ਵੀ ਆ, ਦੇਖ ਸਕਦੇ ਹੋ ਤੁਸੀਂ। ਜੋ ਦੁਪੱਟੇ ਦਾ ਕਲਰ ਆ ਉਹ ਸਹੀ ਆ ਰਿਹਾ ਹੈ, suit ਦਾ ਕਲਰ ਥੋੜ੍ਹਾ ਜਿਹਾ ਲਾਈਟ ਆ ਰਿਹਾ ਹੈ। ਇਹ ਦੂਸਰਾ suit ਆ, ਇਹ ਵੀ ਪਸ਼ਮੀਨੇ ਦਾ ਹੀ ਆ, ਇਹ ਵੀ ਰਾਮ ਟੈਕਸ ਦਾ ਪਸ਼ਮੀਨਾ ਹੈ। ਅਵੇ ਇਸ ਤਰ੍ਹਾਂ ਕੰਨੀਆਂ ਤੇ ਮੋਹਰ ਲੱਗੀ ਹੋਈ ਹੈ ਇਹਦੇ। ਇਹ ਬਲੈਕ ਕਲਰ ਦਾ suit ਆ, ਵੀਡੀਓ ਵਿੱਚ ਸ਼ਾਇਦ ਬਲੈਕ ਨਹੀਂ ਆਉਂਦਾ, ਪਰ ਇਹ ਪਿਓਰ ਬਲੈਕ ਹੀ ਆ, ਜੈਡ ਬਲੈਕ ਜਿਹਨੂੰ ਕਹਿ ਦਿੰਦੇ ਆ। ਇਸ 'ਤੇ ਵੀ ਥਰੈਡ ਦਾ ਕੰਮ ਕੀਤਾ ਹੋਇਆ। ਇਹ 'ਤੇ ਜਰੀ ਲਾਈ ਹੋਈ ਹੈ ਅਤੇ ਨਾਲ ਫਰੋਜੀ ਅਤੇ ਡਾਰਕ ਪਿੰਕ ਦੇ ਕਲਰ ਲਾਇਆ ਹੋਇਆ ਹੈ, ਦੇਖ ਸਕਦੇ ਤੁਸੀਂ। ਇਹ ਸੈਂਟਰ ਪੈਨਲ ਆ, ਵਿਚਕਾਰ ਬੂਟੀ ਹੈ ਇਸ ਤਰ੍ਹਾਂ। ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ, ਤੁਸੀਂ ਕਿੰਨੀ ਵੀ ਰੱਖ ਸਕਦੇ ਹੋ। ਇਹਦੇ ਉੱਪਰ ਇੱਥੇ ਨੈਕ ਬਣ ਜਾਏਗਾ।
ਇਹ ਵੀ ਡਿਜ਼ਾਈਨ ਬਹੁਤ ਸੋਹਣਾ। ਆਹ ਬਾਜੂ ਦਾ ਕੰਮ ਹੈ, ਬਾਜੂ 'ਤੇ ਹੈਵੀ ਕੰਮ ਆ। ਇਹਦੀ ਸਲਵਾਰ ਦਾ ਵੀ ਕੰਮ ਹੈਗਾ, ਆਹ ਵਾਲਾ ਸਲਵਾਰ 'ਤੇ ਕੰਮ ਆ। ਇਹ ਪਾਕਿਸਤਾਨੀ ਸਟੇਟ ਸਲਵਾਰ ਬਣਾਈ ਹੈ, ਜੇ ਤੁਸੀਂ ਕੁੰਦਿਆਂ ਵਾਲੀ, ਪੌਂਚਾਂ ਵਾਲੀ ਬਣਾਉਣੀ ਆ ਤਾਂ ਉਹ ਵੀ ਬਣ ਜੂਗੀ। ਇਹ ਇਸ ਤਰ੍ਹਾਂ ਫਿਰੋਜ਼ੀ ਦੇ ਵਿੱਚ ਡਾਰਕ ਪਿੰਕ ਦਾ ਹੈਗਾ ਕੰਬੀਨੇਸ਼ਨ, ਜਰੀ ਦਾ ਗੋਲਡਨ ਜਰੀ ਲਾਈ ਹੋਈ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਮੇਰੇ ਕਸਟਮਰ ਨੇ ਫਿਰੋਜ਼ੀ ਕਲਰ ਦਾ ਦੁਪੱਟਾ ਰੱਖਿਆ ਹੋਇਆ, ਉਸਦੇ ਕੋਲ ਫਿਰੋਜ਼ੀ ਕਲਰ ਦਾ ਦੁਪੱਟਾ ਪਿਆ ਸੀ, ਆਪਾਂ ਉਹੀ ਕਲਰ ਲਾਇਆ। ਤੁਸੀਂ ਕੋਈ ਵੀ ਕਲਰ ਦੇ ਉੱਪਰ ਕੰਮ ਕਰਵਾ ਸਕਦੇ ਹੋ, ਕੋਈ ਵੀ ਕਲਰ ਲਵਾ ਸਕਦੇ ਹੋ, ਦੇਖ ਸਕਦੇ ਹੋ। ਜੇ ਕਿਸੇ ਮੇਰੀ ਭੈਣ ਨੂੰ ਸੂਟ ਪਸੰਦ ਆਉਂਦੇ ਆ ਤਾਂ ਤੁਸੀਂ WhatsApp 'ਤੇ ਮੈਨੂੰ ਔਡਰ ਕਰ ਸਕਦੇ ਹੋ। ਇਹ ਕਾਟਨ ਦੇ ਸੂਟ 'ਤੇ ਵੀ ਤੁਸੀਂ ਕਰਵਾ ਸਕਦੇ ਹੋ, ਕਾਟਨ ਦੇ ਸਟੱਫ 'ਤੇ। ਆਪਣੇ ਤਾਂ ਰਾਮਟੈਕਸ ਦਾ ਸਟੱਫ ਯਾਨੀ ਕਿ ਨਹੀਂ ਪੈਣਾ ਗਾ, ਪਸ਼ਮੀਨੇ ਦਾ, ਕਾਟਨ ਦਾ ਹੀ ਪਵੇਗਾ, ਦੇਖ ਸਕਦੇ ਹੋ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। Thank you.